ਜਿੰਨੇ ਵੀ ਮੈਨੂੰ ਵੇਖ ਰਹੇ ਨੇ ਹਨਾ ਤੁਹਾਡੇ ਮਾਧਮ ਰਹੀਂ ਪਹਿਲਾਂ ਆਪਾਂ ਵੀਰ ਰਾਜਵੀਰ ਜਵੰਦੇ ਦੀ ਹਨਾ ਤੇ ਉਹਨਾਂ ਲਈ ਘਰ ਘਰ ਅਰਦਾਸ ਕਰੋ ਵੀ ਵੀਰ ਜਲਦੀ ਠੀਕ ਹੋਣ ਬਾਕੀ ਅਰਦਾਸਾਂ ਲੱਗ ਵੀ ਰੀਆਂ ਨੇ ਤੇ ਪਹਿਲਾਂ ਨਾਲੋਂ ਮੰਨ ਲਓ ਸਟੇਬਲ ਵੀ ਨੇ ਤੇ ਸਭ ਨੂੰ ਇੱਕੋ ਬੇਨਤੀ ਆ ਵੀ ਪਹਿਲਾਂ ਜਿੱਥੇ ਵੀ ਜਿਹੜੀ ਥਾਂ ਤੇ ਵੀ ਹੈਗੇ ਆ ਵੀ ਉਹ ਬੰਦਾ ਅਰਦਾਸ ਕਰੇ ਵੀਰ ਛੇਤੀ ਛੇਤੀ ਠੀਕ ਹੋਵੇ ਤੇ ਅੱਜ ਜਿਵੇਂ ਕਿ ਅਸੀਂ ਆਪ ਦੇ ਸਾਰੇ ਭਰਾਵਾਂ ਵੱਲੋਂ ਮੇਰੇ ਵੱਲੋਂ ਸਿਮਰਨ ਉੰਦਲ ਰੂਪਾ ਸੁਆਣਾ ਸਾਡੀ ਸਾਰੀ ਟੀਮ ਅੱਜ ਅਸੀਂ 21 ਟਰੈਕਟਰ 21 ਟਰੈਕਟਰਾਂ ਦੀ ਸੇਵਾ ਲੈ ਕੇ ਆਏ ਆ 11 ਟਰੈਕਟਰ ਸਾਡੀ ਟੀਮ ਵੱਲੋਂ ਤੇ 10 ਟਰੈਕਟਰ ਐਂਡੀ ਧੁੱਗਾ ਭਾਜੀ ਜਿਨ੍ਹਾਂ ਜਿਵੇਂ ਮੈਂ ਕਿਹਾ ਸੀ ਵੀ ਮੇਰੇ ਜਿੰਨੇ ਯਾਰ ਦੋਸਤ ਆ ਵੀ ਮੈਂ ਸਾਰਿਆਂ ਨੂੰ ਕਹੂੰਗਾ ਵੀ ਵੱਧ ਚੜ ਕੇ ਆ ਨਾ ਤੇ ਜਿਨ੍ਹਾਂ ਦੇ ਵਿੱਚ ਹੁਣ 21 ਟਰੈਕਟਰ ਲੈ ਕੇ ਆਏ ਆ ਅਸੀਂ ਤੇ ਐਂਡੀ ਧੁੱਗਾ ਭਾਜੀ ਵੀ ਮੰਨ ਲਓ ਸਾਡੀ ਟੀਮ ਹੀ ਹੋ ਗਈ ਸਾਡੇ ਵੱਡੇ ਭਰਾ ਨੇ ਹਣਾ ਹਰ ਚੰਗੇ ਮਾੜੇ ਸਮੇਂ ਸਾਡੇ ਨਾਲ ਖੜਦੇ ਆ ਸ਼ੁਰੂ ਤੋਂ ਮੈਂ ਪਹਿਲਾਂ ਉਹਨਾਂ ਵੱਲੋਂ ਕਬੱਡੀ ਖੇਡਿਆ ਪਹਿਲਾਂ ਉਹ ਕਬੱਡੀ ਪ੍ਰਮੋਟਰ ਸੀ ਤੇ ਮੈਂ ਕਬੱਡੀ ਖਿਡਾਰੀ ਸੀ ਉਹਨਾਂ ਵੱਲੋਂ ਕਬੱਡੀ ਖੇਡਿਆ ਤੇ ਫਿਰ ਜਦੋਂ ਐਜ਼ ਕਲਾਕਾਰ ਲਾਈਨ 'ਚ ਮੈਂ ਆ ਗਿਆ ਤੇ ਸ਼ੁਰੂ ਤੋਂ ਉਹਨਾਂ ਦੀ ਬਹੁਤ ਸਪੋਰਟ ਆ ਤੇ ਐਦ ਕੀ ਭਾਜੀ ਨੇ ਭਾਜੀ ਕਹਿੰਦੇ ਮਨਕੀਰਤ ਵੀ ਜਿੰਨੇ ਮਰਜ਼ੀ ਟਰੈਕਟਰਾਂ ਦੀ ਸੇਵਾ ਮੇਰੇ ਜੁम्मे में ਲਾ ਦੇ ਆਪਾਂ 30 ਟਰੈਕਟਰਾਂ ਦੀ ਜ਼ਿੰਮੇਵਾਰੀ ਭਾਜੀ ਸਿਰ ਲਈ ਸੀ ਤੇ ਉਹਨਾਂ ਦੇ ਐਂਡੀ ਧੁੱਗੇ ਭਾਜੀ ਨੇ 10 ਟਰੈਕਟਰ ਭੇਜਤੇ ਆ ਤੇ 11 ਟਰੈਕਟਰ ਸਾਡੀ ਟੀਮ ਵੱਲੋਂ ਤੇ ਟੋਟਲ ਪਹਿਲਾਂ 20 ਭੇਜੇ ਆ ਨਾ ਤੇ 21 ਹੋਣ ਹੋਗੇ 41 ਟਰੈਕਟਰਾਂ ਦੀ ਸੇਵਾ ਹੋਗੀ ਬਾਕੀ ਅਸੀਂ ਪੰਜਾਬ ਦੇ ਬੱਚੇ ਆ ਜੀ ਪੰਜਾਬ ਨਾਲ ਖੜੇ ਆ ਤੇ ਪਹਿਲਾਂ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ ਹਾਂ ਜੀ ਗੁਰੂ ਕੇ ਬਾਗ ਵਾਲਿਆਂ ਨੂੰ 10 ਟਰੈਕਟਰ ਦਿੱਤੇ ਸੀ 10 ਟਰੈਕਟਰ ਆਪਣਾ ਗਲੋਬਲ ਸੇਖ ਵਾਲਿਆਂ ਨੂੰ ਤੇ ਅਸੀਂ 10 ਟਰੈਕਟਰ ਕਹਿ ਕੇ ਆਏ ਸੀ ਉਹਨਾਂ ਨੂੰ ਫਿਰੋਜ਼ਪੁਰ ਆਪਣੇ ਵਜੀਦਪੁਰ ਵਾਲੇ ਵਜੀਦਪੁਰ ਵਾਲੇ ਬਾਬਾ ਜੀ ਪਰ ਬਾਬਾ ਜੀ ਦਾ ਫੋਨ ਆਇਆ ਵੀ ਬਾਬਾ ਜੀ ਕਹਿੰਦੇ ਵੀ ਸਾਨੂੰ ਇੱਕ ਟਰੈਕਟਰ ਦੀ ਸੇਵਾ ਹੀ ਮਨ ਕਰਤ ਵੀ ਸਾਨੂੰ ਕਰ ਦੋ ਵੀ ਆਪਣਾ ਆਪਣਾ ਵੀ ਸਾਨੂੰ ਇੱਕ ਦੀ ਲੋੜ ਹੈ ਇੱਕ ਦੀ ਲੋੜ ਆ ਹਨਾ ਇੱਕ ਦੀ ਟਰੈਕਟਰ ਦੀ ਸੇਵਾ ਕਰ ਦੋ ਤੇ ਫਿਰ 10 ਟਰੈਕਟਰ ਅਸੀਂ ਬਾਬਾ ਜੀ ਉਹਨਾਂ ਨੂੰ ਤੇ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਹਾਕਮ ਸਿੰਘ ਜੀ ਆਪਣਾ ਸਰਿਆਲੀ ਸਾਹ ਵਾਲੇ ਠੀਕ ਆ ਮਹਾਪੁਰਸ਼ ਤੇ 10 ਟਰੈਕਟਰ ਬਾਬਾ ਬਾਬਾ ਜੀ ਨੂੰ ਅਸੀਂ ਕਰਕੇ ਚੱਲੇ ਆ ਤੇ ਇੱਕ ਟਰੈਕਟਰ ਉਧਰ 11 ਵਜੀਦਪੁਰ ਹੋ ਗਿਆ ਜੀ ਤੇ ਜਿਹੜੇ 10 ਟਰੈਕਟਰ ਪਿੱਛੇ ਰਹਿ ਗਏ ਉਹ ਉਹ ਐਨਲਾਈਜ਼ ਕਰਕੇ ਵੀ ਜਿੰਨੇ ਵੀ ਆਪਣਾ ਜਿੰਨਾ ਦਾ ਨੁਕਸਾਨ ਹੋਇਆ ਜਿੰਨਾ ਦਾ ਨੁਕਸਾਨ ਹੋਇਆ ਜਿਵੇਂ ਕਿ ਇੱਕ ਦੋ ਟਰੈਕਟਰਾਂ ਦੀ ਆਪਾਂ ਉਹ ਵੇਖੀ ਸੀ ਹਨਾ ਐਡ ਉਹ ਜਿਹੜਾ ਪਾਣੀ ਚ ਗਿਆ ਬਾਬਾ ਜਿਹੜੇ ਪਾਣੀ ਚ ਨਹੀਂ ਡੇਗਿਆ ਸੀ ਕਿਸੇ ਦਾ ਪਾਣੀ ਚ ਡੇਗਿਆ ਲੰਗਰ ਮੰਨ ਲਓ 10 ਟਰੈਕਟਰਾਂ ਦੀ ਵੀ ਤੁਸੀਂ ਵੀ ਰਿਆਂ 10 ਟਰੈਕਟਰ ਉਹ ਵੀ ਉਹ ਅਸੀਂ ਐਨਲਾਈਜ਼ ਕਰ ਲਾਂਗੇ ਭਾਵੇਂ মিডিਆ ਕਰ ਲੈ ਭਾਵੇਂ ਬਾਬੇ ਕਰ ਲੈਣਗੇ ਕੋਈ ਵੀ ਮੰਨ ਲਓ ਐਨਲਾਈਜ਼ ਕਰਕੇ ਹਾਂ ਜਿਨ੍ਹਾਂ ਨੂੰ ਜ਼ਿਆਦਾ ਜਿਨ੍ਹਾਂ ਦਾ ਛੋਟਾ ਜਿਹੜਾ ਛੋਟਾ ਜ਼ਿੰਮੇਦਾਰ ਆ ਜਿਹਨੂੰ ਜ਼ਿਆਦਾ ਨੁਕਸਾਨ ਆ ਤੇ 10 ਟਰੈਕਟਰਾਂ ਦੀ ਸੇਵਾ ਹੋਂਨ ਨਾਲ ਲੀ ਗਈ